ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਮਾਤਾ ਗੁਜਰੀ ਜੀ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਪੂਰਨ ਸੰਤਾਂ ਦੇ ਦਰਸ਼ਨ ਕਰਵਾਉਣ ਲਈ ਕਿਉਂ ਕਿਹਾ? ਸੋ ਆਓ ਜਾਣਦੇ ਹਾਂ ਇਸ ਵੀਡੀਓ ਵਿੱਚ। ਸੋ ਆਓ ਸਰਵਣ ਕਰਦੇ ਹਾਂ ਜੀ।
ਜਦੋਂ ਮਾਤਾ ਗੁਜਰੀ ਜੀ ਇੱਕ ਦਿਨ ਪੰਜਵੇਂ ਪਾਤਸ਼ਾਹ ਜੀ ਦੀ ਪਾਵਨ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕਰ ਰਹੇ ਸੀ। ਪਾਠ ਕਰਦਿਆਂ ਕਰਦਿਆਂ ਇੱਕ ਪੰਕਤੀ ਆਈ ਹੈ, ਜਿਸ ਦੇ ਵਿੱਚ ਇੱਕ ਸੰਤ ਦੀ ਅਵਸਥਾ ਬਾਰੇ, ਇੱਕ ਪੂਰਨ ਗੁਰਸਿੱਖ ਦੀ ਅਵਸਥਾ ਬਾਰੇ ਦੱਸਿਆ ਗਿਆ, ਜਿਹੜਾ ਰੱਬ ਦੀ ਰਜ਼ਾ ਨੂੰ ਮਨ ਦੇ ਵਿੱਚ ਮਿੱਠੀ ਕਰਕੇ ਮੰਨਦਾ ਤੇ ਜਿਹੋ ਜਿਹੀ ਖੁਸ਼ੀ ਹੁੰਦੀ ਆ ਉਹੋ ਜਿਹੀ ਉਹਦੇ ਲਈ ਗਮੀ ਹੁੰਦੀ ਆ। ਖੁਸ਼ੀ ਗਮੀ ਇੱਕੋ ਸਮਾਨ ਮੰਨਦਾ ਹੈ। ਤੇ ਤੈਸਾ ਸੁਵਰਨ ਤੈਸੀ ਉਸ ਮਾਟੀ, ਸੋਨਾ ਤੇ ਮਿੱਟੀ ਘੱਟਾ ਉਹਦੇ ਲਈ ਇੱਕੋ ਹੀ ਬਰਾਬਰ ਆ, ਉਹ ਲੋਭ 'ਚ ਨਹੀਂ ਫਸਦਾ। ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ, ਉਹਦੇ ਲਈ ਅੰਮ੍ਰਿਤ ਤੇ ਕੌੜੀ ਵਿਆਹ ਵੀ ਇੱਕੋ ਵਰਗੀ ਹੁੰਦੀ ਆ। ਤੇ ਤੈਸਾ ਮਾਣ ਤੈਸਾ ਅਭਿਮਾਨ, ਕੋਈ ਉਹਨੂੰ ਸਤਿਕਾਰ ਦੇ ਦੇਵੇ ਭਾਵੇਂ ਨਾ ਦੇਵੇ, ਉਹਦੇ ਲਈ ਸਾਰਾ ਕੁਝ ਇੱਕੋ ਸਮਾਨ ਹੀ ਆ। ਤੇ ਵਾਹਿਗੁਰੂ ਦੇ ਕੀਤੇ ਨੂੰ ਉਹ ਠੀਕ ਸਮਝਦਾ। ਇਹੋ ਜਿਹਾ ਬੰਦਾ ਜਿਹੜਾ ਜਿਉਂਦਿਆਂ ਜੀ ਮੁਕਤ ਹੁੰਦਾ। ਹੁਣ ਮਾਤਾ ਗੁਜਰੀ ਜੀ ਨੇ ਸੁਖਮਨੀ ਸਾਹਿਬ ਜੀ ਦਾ ਪਾਠ ਕੀਤਾ, ਸਮਾਪਤੀ ਹੋਈ ਆ। ਹੁਣ ਮਾਤਾ ਗੁਜਰੀ ਜੀ ਨੇ ਇਸ ਤੁਕ ਦੇ ਅਰਥਾਂ ਨੂੰ ਵਿਚਾਰਿਆ ਹੈ ਤੇ ਫਿਰ ਆਪਣੇ ਪੁੱਤਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਆਖਿਆ, ਪੁੱਤਰ ਜੀ, ਤੁਸੀਂ ਹਰ ਪ੍ਰਕਾਰ ਗਿਆਨਵਾਨ ਹੋ। ਜਦੋਂ ਮੈਂ ਅੱਜ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕੀਤਾ, ਉਹਦੇ ਵਿੱਚ ਪੂਰਨ ਸੰਤ ਦੀ ਅਵਸਥਾ ਦਾ ਜ਼ਿਕਰ ਆਇਆ ਹੈ। ਇਸ ਪ੍ਰਕਾਰ ਦਾ ਜੇ ਕੋਈ ਵੱਡਾ ਸੰਤ ਹੈ ਤਾਂ ਮੈਨੂੰ ਦਰਸ਼ਨ ਕਰਵਾ ਦਿਓ, ਜਿਹੜਾ ਦੁੱਖ ਸੁੱਖ, ਮਾਨ ਅਪਮਾਨ, ਹਰਖ ਸੋਗ ਦੇ ਵਿੱਚ ਇੱਕੋ ਬਿਰਤੀ ਵਿੱਚ ਇੱਕ ਰਸ ਰਹਿੰਦਾ ਹੋਵੇ, ਜਿਹਨੂੰ ਕਦੇ ਕ੍ਰੋਧ ਨਾ ਆਵੇ, ਜੋ ਰੱਬ ਦੀ ਰਜ਼ਾ ਨੂੰ ਮਿੱਠਾ ਕਰਕੇ ਮੰਨਦਾ ਹੋਵੇ, ਐਸੇ ਸੰਤ ਦੇ ਮੈਨੂੰ ਦਰਸ਼ਨ ਕਰਵਾ ਦਿਓ। ਹੁਣ ਆਪਣੇ ਮਾਤਾ ਜੀ ਦਾ ਮਨੋਰਥ ਜਾਣਿਆ। ਉਸ ਸਮੇਂ ਸਤਿਗੁਰੂ ਜੀ ਕਹਿਣ ਲੱਗੇ, ਜੇ ਤੁਸੀਂ ਐਸੇ ਸ੍ਰੇਸ਼ਟ ਰਹਿਣੀ ਵਾਲੇ ਸੰਤ ਦੇ ਦਰਸ਼ਨ ਕਰਨੇ ਆ ਮਾਤਾ ਜੀ, ਸੰਸੇ ਰਹਿਤ ਹੋ ਕੇ ਕੱਲ੍ਹ ਹੀ ਦਰਸ਼ਨ ਕਰ ਸਕਦੇ ਹੋ। ਤੁਸੀਂ ਐਸੇ ਸਿੱਖ ਦੇ ਕੱਲ੍ਹ ਹੀ ਦਰਸ਼ਨ ਕਰ ਲੈਣਾ, ਪਰ ਉਹਦੇ ਲਈ ਹੁਣ ਪ੍ਰਸ਼ਾਦਾ ਬਾਅਦ ਵਿੱਚ ਛਕਣਾ, ਹੁਣ ਉਡੀਕਣਾ ਕਰੋ ਜੀ। ਇਸ ਤਰ੍ਹਾਂ ਸਤਿਗੁਰੂ ਮਹਾਰਾਜ ਨੇ ਬਚਨ ਕਰ ਦਿੱਤੇ ਆ, ਭਿੱਖੋ ਨਿਸੰਸੈ ਹੋਵਤ ਕਾਲੀ, ਦਰਸ਼ਨ ਕਰਕੇ ਅਚੋ ਆਹਾਰਾ, ਕਰੋ ਪ੍ਰਤੀਖਣ ਭਾਵ ਉਦਾਰਾ। ਭਾਵਨਾ ਨਾਲ ਉਡੀਕਣਾ ਹੈ, ਸ਼ਰਧਾ ਹੋਣੀ ਚਾਹੀਦੀ ਆ। ਰੱਬ ਜੀ ਐਸੇ ਸੰਤਾਂ ਦੀ ਰਚਨਾ ਕਰਕੇ ਇਹ ਸਮਝਦੇ ਆ ਕਿ ਸਾਰੀ ਦੁਨੀਆ ਦੀ ਸਿਰਜਣਾ ਸਫਲ ਹੋ ਗਈ ਆ। ਸ਼ੇਸ਼ ਨਾਗ, ਵੇਦ, ਬ੍ਰਹਮਾ ਜਿਹਦੀ ਥੋੜ੍ਹੀ ਵੀ ਮਹਿਮਾ ਨਹੀਂ ਕਰ ਸਕਦੇ, ਜਿਹੜੇ ਸਮਦਰਸੀ ਸੰਤ ਆ, ਜਿਨ੍ਹਾਂ ਦਾ ਮਨ ਇੱਕ ਰਸ ਰਹਿੰਦਾ ਹੈ, ਤੇ ਉਹਨਾਂ ਦੇ ਦਰਸ਼ਨ ਕਰਨੇ ਹੋਣ ਮਨ ਵਿੱਚ ਭਾਵਨਾ ਬੜੀ ਜ਼ਰੂਰੀ ਹੈ।
ਇਸ ਤਰ੍ਹਾਂ ਸਤਿਗੁਰੂ ਜੀ ਕਹਿ ਕੇ ਬਾਹਰ ਆ ਜਾਂਦੇ ਆ। ਮਾਤਾ ਗੁਜਰੀ ਜੀ ਬੜੇ ਪ੍ਰਸੰਨ ਹੁੰਦੇ ਆ ਜੀ ਤੇ ਬਹੁਤ ਉਹਨਾਂ ਨੂੰ ਖੁਸ਼ੀ ਹੁੰਦੀ ਆ ਕਿ ਹੁਣ ਸਤਿਗੁਰ ਦੇ ਬਚਨ ਹੋ ਗਏ ਆ, ਜਲਦ ਹੀ ਐਸੇ ਸੰਤ ਦੇ ਮੈਨੂੰ ਦਰਸ਼ਨ ਹੋਣਗੇ। ਪਹਿਲਾਂ ਬਾਬਾ ਬੁੱਢਾ ਜੀ ਦੇਖੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਨੂੰ ਮਿਲੇ ਆ। ਉਸ ਤੋਂ ਬਾਅਦ ਉਹਨਾਂ ਨੇ ਕਿੱਡੀ ਵੱਡੀ ਪਦਵੀ ਪਾਈ ਆ, ਬੂੜੇ ਤੋਂ ਬੁੱਢੇ ਬਣੇ ਆ, ਛੇਵੇਂ ਪਾਤਸ਼ਾਹ ਜੀ ਤੱਕ ਰਹੇ ਆ ਤੇ ਜਿਨ੍ਹਾਂ ਦੇ ਕਹੇ ਬਚਨ ਸੱਚੇ ਹੁੰਦੇ ਸੀ, ਉੱਤਮ ਪੁਰਖ ਸੀਗੇ, ਉਹਨਾਂ ਦੀ ਕੁੱਲ ਦੇ ਵਿੱਚ ਹੀ ਤਿਸ ਕੀ ਕੁਲ ਕੋ ਭੂਖਣ ਭਇਓ ਨਾਮ ਸੋ ਰਾਮ ਕੋਇਰ ਜੋ ਥਿਓ, ਤੇ ਉਹਨਾਂ ਦੀ ਕੁੱਲ ਦੇ ਵਿੱਚ ਸ਼੍ਰੀ ਰਾਮ ਕੋਇਰ ਜੀ ਹੋਏ ਆ। ਬਹੁਤ ਚੜ੍ਹਦੀ ਕਲਾ ਵਾਲੇ ਸਿੱਖ, ਸੰਤ ਬਿਰਤੀ ਵਾਲੇ, ਜਿਵੇਂ ਦੀਵੇ ਨਾਲ ਦੀਵਾ ਜਗਾਇਆ ਜਾ ਸਕਦਾ, ਬਿਲਕੁਲ ਇਸੇ ਤਰ੍ਹਾਂ ਹੀ ਹੋਇਆ ਹੈ ਜੀ। ਇਹ ਬਾਬਾ ਰਾਮ ਕੋਇਰ ਜੀ ਅੰਮ੍ਰਿਤਸਰ ਦੀ ਪਾਵਨ ਧਰਤੀ ਤੇ ਰਹਿੰਦੇ ਆ, ਅੰਤਰਜਾਮੀ ਸੀ, ਗੁਰੂ ਘਰ ਦੀ ਸਾਰੀ ਗੱਲ ਨੂੰ ਜਾਣਿਆ ਹੈ। ਦਸਵੇਂ ਪਾਤਸ਼ਾਹ ਜੀ ਦੇ ਮਨ ਦੀ ਗੱਲ ਉਹਨਾਂ ਤੱਕ ਪਹੁੰਚ ਗਈ ਆ ਕਿ ਮਾਤਾ ਜੀ ਉਹਨਾਂ ਦੇ ਵਿੱਚ ਇੱਛਾ ਹੈ ਮੇਰੇ ਦਰਸ਼ਨਾਂ ਦੀ, ਬਹੁਤ ਕਾਹਲੇ ਹਨ। ਤਿਆਰੀ ਕਰਦਿਆਂ ਰਾਤ ਪੈ ਗਈ ਆ ਤੇ ਬਾਬਾ ਰਾਮ ਕੋਇਰ ਜੀ ਨੇ ਆਪਣੀ ਸੰਗਤ ਨੂੰ ਸੰਬੋਧਨ ਕਰਕੇ ਆਖਿਆ ਕਿ ਮੈਂ ਸਵੇਰ ਹੁੰਦਿਆਂ ਹੀ ਅਨੰਦਪੁਰ ਸਾਹਿਬ ਜਾਣਾ ਹੈ, ਤੁਸੀਂ ਸਾਡੇ ਜਾਣ ਤੋਂ ਬਾਅਦ ਚੱਲ ਪੈਣਾ, ਮੈਂ ਇਕੱਲਾ ਹੀ ਛੇਤੀ ਛੇਤੀ ਜਾਵਾਂਗਾ, ਜਾ ਕੇ ਕਲਗੀਧਰ ਜੀ ਦੇ ਦਰਸ਼ਨ ਕਰਾਂਗਾ, ਜਿੰਨੀ ਜਲਦੀ ਹੋ ਸਕੇ ਆਪ ਜੀ ਨੇ ਸ਼ੀਘਰ ਹੀ ਆ ਜਾਣਾ। ਇਸ ਪ੍ਰਕਾਰ ਕਹਿ ਕੇ ਰਾਤ ਨੂੰ ਆਰਾਮ ਕੀਤਾ ਹੈ, ਅੰਮ੍ਰਿਤ ਵੇਲੇ ਜਾਗੇ ਆ, ਇਸ਼ਨਾਨ ਕੀਤਾ ਹੈ। ਬਾਬਾ ਰਾਮ ਕੋਇਰ ਜੀ ਨੇ ਸ੍ਰੀ ਜਪਜੀ ਸਾਹਿਬ ਦਾ ਪਾਠ ਕੀਤਾ, ਗੁਰੂ ਜੀ ਦੇ ਦਰਸ਼ਨਾਂ ਵਿੱਚ ਮਨ ਲਾ ਲਿਆ, ਘੋੜੇ ਤੇ ਸਵਾਰ ਹੋ ਗਿਆ ਜੀ, ਤੇਜ਼ੀ ਨਾਲ ਚੱਲ ਪਏ ਆ ਤੇ ਸਾਰਿਆਂ ਨੂੰ ਆਖਿਆ ਆ ਕੇ ਮਿਲੋ ਤੇ ਮੁੱਖ ਅਨੰਦਪੁਰ ਸਾਹਿਬ ਦੇ ਵੱਲ ਕਰਕੇ ਚੱਲੋ ਜੀ। ਸਾਰੇ ਸਾਥੀ ਘੋੜੇ ਤੋਰ ਕੇ ਚੱਲ ਪਏ ਆ। ਅੰਮ੍ਰਿਤਸਰ ਸਾਹਿਬ ਤੋਂ ਅਨੰਦਪੁਰ ਸਾਹਿਬ ਦੇ ਰਾਹੇ ਪੈ ਗਿਆ। ਰਸਤੇ ਵਿੱਚ ਤੇਜ਼ੀ ਨਾਲ ਚੱਲਦੇ ਆ, ਕਿਉਂਕਿ ਬਾਬਾ ਰਾਮ ਕੋਇਰ ਜੀ ਜਾਣਦੇ ਆ ਕਿ ਉੱਥੇ ਮਾਤਾ ਗੁਜਰੀ ਜੀ ਦੇ ਮਨ ਦੀ ਜੋ ਅਵਸਥਾ ਹੈ ਉਹ ਉਡੀਕ ਰਹੇ ਆ। ਉਡੀਕ ਕਰਵਾਉਣੀ ਗੁਰੂ ਜੀ ਦੇ ਮਾਤਾ ਜੀ ਨੂੰ ਕੋਈ ਚੰਗੀ ਗੱਲ ਨਹੀਂ ਹੈ। ਅਨੰਦਪੁਰ ਨਗਰੀ ਦਾ ਪੈਂਡਾ ਕਾਫੀ ਦੂਰ ਰਹਿ ਗਿਆ। ਇੱਧਰ ਮਾਤਾ ਗੁਜਰ ਕੌਰ ਜੀ ਬਹੁਤ ਸਵਖਤੇ ਉੱਠੇ ਆ ਤੇ ਜਲ ਨਾਲ ਇਸ਼ਨਾਨ ਕੀਤਾ, ਜਪਜੀ ਸਾਹਿਬ ਦੀ ਬਾਣੀ ਪੜ੍ਹੀ ਆ, ਆਪਣੇ ਪੁੱਤਰ ਜੀ ਦੇ ਬਚਨਾਂ ਤੇ ਨਿਸ਼ਚਾ ਧਾਰ ਕੇ ਭੋਜਨ ਜਲ ਆਦਿ ਕੁਝ ਵੀ ਨਹੀਂ ਛਕਿਆ, ਪ੍ਰਸ਼ਾਦਾ ਤਾਂ ਦੂਰ ਦੀ ਗੱਲ, ਜਲ ਵੀ ਗ੍ਰਹਿਣ ਨਹੀਂ ਕੀਤਾ ਹੈ। ਵੱਡੇ ਭਾਗਾਂ ਵਾਲੇ ਉਡੀਕ ਰਹੇ ਆ ਜੀ। ਇਸ ਤਰ੍ਹਾਂ ਬੈਠੇ ਆ, ਦੋ ਪਹਿਰ ਬੀਤ ਗਏ ਆ। ਫੇਰ ਮਾਤਾ ਗੁਜਰੀ ਜੀ ਨੇ ਆਪਣੇ ਪੁੱਤਰ ਦੇ ਪਾਸ ਮਹਾਰਾਜ ਦੇ ਕੋਲ ਇੱਕ ਸੇਵਕ ਨੂੰ ਕਹਿ ਕੇ ਭੇਜਿਆ, ਜੋ ਤੁਸਾਂ ਕਿਹਾ ਸੀ ਮੈਂ ਇੰਤਜ਼ਾਰ ਕਰ ਰਹੀ ਹਾਂ।
ਨਾ ਸੰਤ ਜੀ ਅਜੇ ਆਏ ਨੇ ਤੇ ਨਾ ਹੀ ਮੈਂ ਭੋਜਨ ਛਕਿਆ ਹੈ। ਭਾਵੇਂ ਹੁਣ ਦੁਪਹਿਰ ਦਾ ਵੇਲਾ ਬੀਤ ਗਿਆ, ਹੁਣ ਵੀ ਮੈਂ ਉਸੇ ਤਰ੍ਹਾਂ ਹੀ ਬੈਠੀ ਰਹਾਂਗੀ। ਉਹ ਅੱਜ ਅਨੰਦਪੁਰ ਸਾਹਿਬ ਆਉਣਗੇ ਕਿ ਨਹੀਂ? ਜਿਹੜੇ ਸੰਤ ਗਿਆਨ ਵਿੱਚ ਹਰ ਪ੍ਰਕਾਰ ਨਿਪੁੰਨ ਹਨ, ਜਿਨ੍ਹਾਂ ਦੇ ਮੈਂ ਦਰਸ਼ਨ ਕਰਨਾ ਚਾਹੁੰਦੀ ਹਾਂ। ਹੁਣ ਜਿਵੇਂ ਤੁਸੀਂ ਆਖੋਗੇ ਮੈਂ ਉਸੇ ਤਰ੍ਹਾਂ ਹੀ ਕਰਾਂਗੀ। ਸਤਿਗੁਰੂ ਜੀ ਪ੍ਰਸੰਨ ਹੋ ਕੇ ਬੋਲੇ, ਮਾਤਾ ਜੀ ਧੰਨ ਤੁਹਾਡਾ ਮਨੋਰਥ ਹੈ। ਉਹ ਸੇਵਕ ਨੂੰ ਆਖਿਆ, ਧੰਨ ਹੋ ਤੁਸੀਂ, ਧੰਨ ਹੋ ਮਾਤਾ ਜੀ ਜਿਨ੍ਹਾਂ ਨੇ ਏਡੀ ਲੰਮੀ ਉਡੀਕ ਕੀਤੀ ਹੈ, ਕਿਉਂਕਿ ਉਡੀਕ ਜਿਹਾ ਕੋਈ ਤਸੀਹਾ ਨਹੀਂ ਹੁੰਦਾ। ਹੁਣ ਤੁਸੀਂ ਇਸ ਤਰ੍ਹਾਂ ਕਰੋ, ਸੇਵਕ ਨੂੰ ਆਖਿਆ, ਮਾਤਾ ਜੀ ਨੂੰ ਜਾ ਕੇ ਕਹਿ ਦੇਣਾ ਰਸੀਲੇ ਸਵਾਦੀ ਭੋਜਨ ਤਿਆਰ ਕਰਵਾਓ, ਮਿੱਠੇ ਲੂਣ ਵਾਲੇ ਕਰਵਾਓ, ਵਿਧੀਆਂ ਦੇ ਨਾਲ ਤਿਆਰ ਕਰਵਾਓ, ਬਾਣੀ ਪੜ੍ਹਦਿਆਂ ਭੋਜਨ ਤਿਆਰ ਕਰੋ। ਜਦੋਂ ਤਿਆਰ ਕਰ ਲਵੋਗੇ ਜੀ, ਤਾਤਕਾਲ ਹੀ ਦਰਸ਼ਨ ਪੋ ਹੈ, ਫਿਰ ਉਹ ਸੰਤਾਂ ਦੇ ਤੁਹਾਨੂੰ ਦਰਸ਼ਨ ਹੋ ਜਾਣਗੇ। ਆਉਣ ਵਿੱਚ ਉਹਨਾਂ ਕੋਈ ਦੇਰੀ ਨਹੀਂ, ਤੁਸੀਂ ਭਾਵਨਾ ਇੱਦਾਂ ਹੀ ਬਣਾਈ ਰੱਖੋ। ਹੁਣ ਗੁਰੂ ਜੀ ਨੇ ਜਿਵੇਂ ਜਿਵੇਂ ਬਚਨ ਕਹੇ ਆ, ਉਹ ਦਾਸ ਨੇ ਆ ਕੇ ਉੱਦਾਂ ਹੀ ਸੁਣਾ ਦਿੱਤੇ ਆ। ਤੇ ਮਾਤਾ ਜੀ ਨੇ ਜਦੋਂ ਸੁਣਿਆ ਬਹੁਤ ਮਨ ਖੁਸ਼ ਹੋ ਗਿਆ। ਉਹਨਾਂ ਉੱਦਾਂ ਹੀ ਕੀਤਾ ਹੈ ਜਿਵੇਂ ਸਤਿਗੁਰਾਂ ਆਖਿਆ। ਬਹੁਤ ਛੇਤੀ ਛੇਤੀ ਸੇਵਾਦਾਰਾਂ ਨੂੰ ਨਾਲ ਲਾਇਆ, ਸਬਜ਼ੀਆਂ ਤਿਆਰ ਕੀਤੀਆਂ, ਸਰਬ ਪ੍ਰਕਾਰ ਤਿਆਰੀ ਕਰਕੇ ਬਹੁਤ ਭਾਵਨਾ ਦੇ ਨਾਲ ਜਦੋਂ ਇੰਤਜ਼ਾਰ ਕਰ ਰਹੇ ਆ, ਉਧਰੋਂ ਭਾਈ ਰਾਮ ਕੋਇਰ ਜੀ ਬਾਬਾ ਜੀ ਬੜੀ ਤੇਜ਼ੀ ਨਾਲ ਆ ਰਹੇ ਆ ਜੀ, ਬਹੁਤ ਕਾਹਲ ਨਾਲ ਆ ਰਹੇ ਆ ਵੀ ਜਲਦ ਹੀ ਪਹੁੰਚ ਜਾਈਏ। ਇੱਧਰ ਅਨੰਦਪੁਰ ਸਾਹਿਬ ਦੇ ਸਾਰੇ ਬਿਰਤਾਂਤ ਨੂੰ ਬਾਬਾ ਰਾਮ ਕੋਇਰ ਜੀ ਨੇ ਸ਼ਾਂਤ ਮਨ ਵਿੱਚ ਜਾਣਿਆ ਕਿ ਕਰਾਮਾਤ ਤੋਂ ਬਗੈਰ ਪਹੁੰਚਿਆ ਨਹੀਂ ਜਾਣਾ। ਜੇ ਵੇਲੇ ਸਿਰ ਜਾਣਾ ਹੈ ਫਿਰ ਕਰਾਮਾਤ ਦਿਖਾਉਣੀ ਪਵੇਗੀ। ਇਸੇ ਤਰ੍ਹਾਂ ਹੀ ਕਰਨਾ ਬਣਦਾ ਜਿਵੇਂ ਸਤਿਗੁਰ ਦੀ ਰਜ਼ਾ ਹੈ। ਇਸ ਪ੍ਰਕਾਰ ਮਨ ਦੇ ਵਿੱਚ ਜਾਣਿਆ, ਕਲਾ ਵਰਤਾਈਆ, ਅਸ ਮਨ ਜਾਨ ਛਿਨਕ ਮੈਂ ਆਵਾ, ਫੁਰਨਾ ਬਣਾਇਆ, ਇੱਕ ਖਿਣ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਪਹੁੰਚ ਗਿਆ ਤੇ ਸਤਿਗੁਰੂ ਦੇ ਚਰਨਾਂ ਤੇ ਜਾ ਕੇ ਸੀਸ ਨਿਵਾਇਆ ਹੈ। ਬਾਰ-ਬਾਰ ਬੰਦਨਾ ਕੀਤੀ ਆ, ਮਹਾਰਾਜ ਤੋਂ ਸੁੱਖ ਸਾਂਦ ਪੁੱਛੀ ਆ। ਗੁਰੂ ਮਹਾਰਾਜ ਨੇ ਬੜੇ ਆਦਰ ਨਾਲ ਕਿਹਾ, ਭੋਜਨ ਛਕੋ ਜੀ, ਵੱਡੀ ਅਭਿਲਾਸ਼ਾ ਹੈ। ਇੱਕ ਸੇਵਕ ਨੂੰ ਨਾਲ ਭੇਜਿਆ, ਝੱਟ ਮਾਤਾ ਜੀ ਦੇ ਮਹਿਲਾਂ ਵਿੱਚ ਪਹੁੰਚ ਗਿਆ। ਮਾਤਾ ਜੀ ਨੇ ਜਿਸ ਸਮੇਂ ਥਾਲ ਤਿਆਰ ਕੀਤਾ ਸੀ, ਗੁਰੂ ਮਹਾਰਾਜ ਜੀ ਦੇ ਭਾਰੀ ਸਿੱਖ ਬਾਬਾ ਰਾਮ ਕੌਰ ਜੀ ਉੱਥੇ ਪਹੁੰਚ ਗਿਆ ਜੀ। ਤੇ ਮਾਤਾ ਕੇ ਪਾਇਨ ਪਰ ਪਰਿਓ, ਪੂਰਨ ਜਾਹੇ ਮਨੋਰਥ ਕਰਿਓ। ਤੇ ਮਾਤਾ ਜੀ ਦੇ ਚਰਨਾਂ ਤੇ ਬੰਦਨਾ ਕੀਤੀ ਤੇ ਮਨੋਰਥ ਉਹਨਾਂ ਦਾ ਪੂਰਾ ਕੀਤਾ। ਸੁੰਦਰ ਆਸਣ ਸੀ ਉੱਥੇ। ਮਾਤਾ ਜੀ ਨੇ ਪ੍ਰੇਮ ਦੇ ਨਾਲ ਬੇਨਤੀ ਕੀਤੀ ਕਿ ਸੰਤ ਜੀ ਇੱਥੇ ਬੈਠਣਾ ਕਰੋ। ਮਾਤਾ ਜੀ ਨੇ ਅੱਗੇ ਥਾਲ ਰੱਖਿਆ, ਹੱਥ ਵਿੱਚ ਪੱਖਾ ਲਿਆ, ਹੌਲੀ ਹੌਲੀ ਪੱਖਾ ਝੱਲਿਆ। ਆਪਣੇ ਹਾਥ ਬੀਜ ਨਾ ਲੀਨਸ, ਮੰਦ ਮੰਦ ਕਰ ਪੰਖ ਚਲਾਵਾ। ਬੜੀ ਭਾਵਨਾ ਦੇ ਨਾਲ ਭੋਜਨ ਛਕਾਇਆ ਹੈ ਜੀ। ਮਹਾਂਪੁਰਖਾਂ ਨੇ ਪੂਰਨ ਮਨ ਵਿੱਚ ਜਾਣਿਆ ਇਤਨਾ ਪ੍ਰੇਮ। ਮਾਤਾ ਜੀ ਪੁੱਛਣ ਲੱਗੇ, ਸੰਤ ਜੀ, ਆਪ ਜੀ ਕਿੱਥੋਂ ਚੱਲ ਕੇ ਆਏ ਹੋ? ਤਾਂ ਰਾਮ ਕੁੰਵਰ ਜੀ ਭੋਜਨ ਛਕ ਕੇ ਦੋਵੇਂ ਹੱਥ ਜੋੜ ਕੇ ਬੋਲੇ ਆ, ਜਿੱਥੇ ਗੁਰੂ ਜੀ ਰੱਖਦੇ ਆ ਮੈਂ ਉੱਥੇ ਰਹਿੰਦਾ ਹਾਂ। ਕਾਠ ਕੀ ਪੁੱਤਰੀ ਕਹਾਂ ਕਰੈ ਬਪਰੀ, ਖਿਲਾਵਨ ਹਾਰੋ ਜਾਣੈ। ਤੇ ਇਹ ਤਾਂ ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੈ। ਜਿੱਥੇ ਗੁਰੂ ਜੀ ਭੇਜਦੇ ਆ ਉੱਥੇ ਚਲਾ ਜਾਂਦਾ ਹਾਂ। ਇਹ ਪੁਤਲੀ ਦੇ ਅਧੀਨ ਕੀ ਹੈ, ਇਹ ਖੜਾਵਣ ਵਾਲਾ ਹੀ ਜਾਣਦਾ ਹੈ, ਜਿਵੇਂ ਉਹ ਕਰਾਉਂਦਾ ਉਹੀ ਕਾਰ ਬਣ ਆਉਂਦੀ ਹੈ ਸਾਨੂੰ। ਇਸ ਤਰ੍ਹਾਂ ਸਤਿਗੁਰੂ ਜੀ ਦੀ ਆਗਿਆ ਵਿੱਚ ਰਹਿੰਦੇ ਸੀ ਭਾਈ ਰਾਮ ਕੁੰਵਰ ਜੀ। ਕਹਿੰਦੇ ਅਸੀਂ ਕੁਝ ਨਹੀਂ ਕਰ ਸਕਦੇ ਮਾਤਾ ਜੀ। ਮਾਤਾ ਜੀ ਨੂੰ ਮੱਥਾ ਟੇਕਿਆ ਤੇ ਇਵੇਂ ਸੰਤ ਰਾਮ ਕੁੰਵਰ ਜੀ, ਜਿਨ੍ਹਾਂ ਦੀ ਇੱਕ ਸੰਤ ਵਾਲੀ ਅਵਸਥਾ ਹੈ, ਤੇ ਉਹ ਮਾਤਾ ਜੀ ਨੂੰ ਦਰਸ਼ਨ ਦੇ ਕੇ ਫਿਰ ਗੁਰੂ ਜੀ ਦੇ ਕੋਲ ਆ ਗਏ ਆ। ਜਦੋਂ ਆਏ ਆ, ਬੇਅੰਤ ਸਿੱਖ ਹਨ ਉੱਥੇ ਜੀ, ਬਹੁਤ ਇਕੱਠ ਹੋ ਗਿਆ। ਮਹਾਰਾਜ ਨੇ ਬਹੁਤ ਪ੍ਰੇਮ ਨਾਲ ਬਾਬਾ ਰਾਮ ਕੁੰਵਰ ਜੀ ਤੋਂ ਉਹ ਸਾਰੀ ਉਹਨਾਂ ਦੀ ਸੁੱਖ ਸਾਂਦ ਪੁੱਛੀ ਆ ਤੇ ਕਹਿਣ ਲੱਗੇ, ਗੁਰਸਿੱਖੀ ਕੇ ਤੁਮ ਆਧਾਰੇ। ਬਾਬਾ ਰਾਮ ਕੁੰਵਰ ਜੀ, ਤੁਸੀਂ ਤਾਂ ਸਿੱਖੀ ਦੇ ਆਧਾਰ ਹੋ, ਸ੍ਰੇਸ਼ਟ ਪੰਥ ਵਿੱਚ ਆ ਕੇ ਤੁਸੀਂ ਬਹੁਤ ਮਨੁੱਖਾਂ ਦਾ ਉਧਾਰ ਕੀਤਾ। ਗੁਰਸਿੱਖੀ ਸਾਗਰ ਵਾਂਗ ਹੁੰਦੀ ਆ, ਇਹ ਤਾਂ ਖੰਨਿਓ ਤਿੱਖੀ ਵਾਲੋਂ ਨਿੱਕੀ ਏਤ ਮਾਰਗ ਜਾਣਾ। ਇਹ ਗੁਰਸਿੱਖੀ ਬੜੀ ਬਰੀਕ ਹੈ। ਤੁਸੀਂ ਸਤਨਾਮ ਦਾ ਲਗਾਤਾਰ ਸਿਮਰਨ ਕਰਦੇ ਹੋ ਤੇ ਹਉਮੈ ਆਪ ਜੀ ਦੇ ਨੇੜੇ ਨਹੀਂ ਢੁਕਦੀ, ਪਵਿੱਤਰਤਾ ਹੈ ਆਪ ਜੀ ਦੇ ਜੀਵਨ ਦੇ ਵਿੱਚ। ਇਸ ਤਰ੍ਹਾਂ ਮਹਾਰਾਜ ਜੀ ਕਹਿਣ ਲੱਗੇ, ਦੇਖੋ ਬਾਬਾ ਬੁੱਢਾ ਸਾਹਿਬ ਜੀ ਬਹੁਤ ਵੱਡੇ ਮਹਾਤਮ ਵਾਲੇ, ਜਿਨ੍ਹਾਂ ਨੂੰ ਵਿਕਾਰ ਲੇਸ ਮਾਤਰ ਵੀ ਛੋਹਿਆ ਨਹੀਂ, ਇੱਕ ਰਸ ਬਿਰਤੀ ਸੀ। ਭਾਈ ਰਾਮ ਕੁੰਵਰ ਜੀ, ਤੁਸੀਂ ਉਹਨਾਂ ਦੀ ਵੰਸ਼ ਵਿੱਚੋਂ ਹੋ। ਰਾਮ ਕੁੰਵਰ ਸੁਣ ਬੰਸ ਵਡਾਈ, ਮਸਤਕ ਟੇਕਿਓ ਗਰੀਬ ਨਿਵਾਈ। ਤੁਸੀਂ ਉਹਨਾਂ ਦੀ ਵੰਸ਼ ਵਿੱਚੋਂ ਕਰਮਾਂ ਵਾਲੇ ਹੋ। ਇਸ ਤਰ੍ਹਾਂ ਸਤਿਗੁਰੂ ਮਹਾਰਾਜ ਸੋਭਾ ਕਰਦੇ ਆ, ਬਹੁਤ ਸਨਮਾਨ ਕਰਦੇ ਆ। ਉਹਨਾਂ ਨੇ ਉਹਨਾਂ ਦਾ ਡੇਰਾ ਕਰਵਾਇਆ। ਚਾਰ ਦਿਨਾਂ ਬਾਅਦ ਬਾਬਾ ਰਾਮ ਕੁੰਵਰ ਜੀ ਦੀ ਸੰਗਤ ਵੀ ਪਹੁੰਚ ਗਈ, ਜਿਹੜੀ ਉਹਨਾਂ ਨੂੰ ਪਿਆਰ ਕਰਦੀ ਸੀ, ਪਿੱਛੇ ਪਿੱਛੇ ਆ ਰਹੀ ਸੀ, ਕਿਉਂਕਿ ਬਾਬਾ ਰਾਮ ਕੁੰਵਰ ਜੀ ਤਾਂ ਕਲਾ ਨਾਲ ਪਹੁੰਚ ਗਏ ਨਾ, ਆਪਦੀ ਸ਼ਕਤੀ ਦੇ ਨਾਲ। ਤੇ ਉਸ ਤੋਂ ਬਾਅਦ ਸੰਗਤ ਥੋੜ੍ਹਾ ਦੇਰ ਨਾਲ ਪਹੁੰਚੀ ਆ, ਥੋੜ੍ਹੇ ਦਿਨਾਂ ਬਾਅਦ। ਸਤਿਗੁਰੂ ਮਹਾਰਾਜ ਨੇ ਉਹਨਾਂ ਦਾ ਵੀ ਬੜਾ ਸਵਾਗਤ ਕੀਤਾ, ਸਭ ਨੂੰ ਹੀ ਉੱਥੇ ਜਲ ਪਾਣੀ ਛਕਾਇਆ ਹੈ, ਸੰਗਤ ਦੀ ਬੜੀ ਸੇਵਾ ਕੀਤੀ ਆ। ਹੁਣ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਇੱਕ ਅਰਦਾਸੀਏ ਸਿੱਖ ਵੱਲ ਵੇਖਿਆ ਹੈ। ਤਬ ਅਰਦਾਸੀ ਔਰ ਨਿਹਾਰਿਓ। ਗੁਰੂ ਮਹਾਰਾਜ ਨੇ ਬਚਨ ਕੀਤਾ, ਸਾਡੀ ਆਗਿਆ ਖਜ਼ਾਨਚੀ ਪਾਸ ਭੇਜੋ, ਇੱਕ ਹਜ਼ਾਰ ਚਾਂਦੀ ਦੇ ਰੁਪਈਏ ਲਿਆਵੇ ਉਹ, ਇੱਕ ਹਜ਼ਾਰ ਰਜਤਪਣ ਲਿਆਵੋ ਤੇ ਸਾਰੇ ਰੁਪਈਆਂ ਦਾ ਕੜਾਹ ਪ੍ਰਸ਼ਾਦ ਤਿਆਰ ਕਰਕੇ ਛੇਤੀ ਛੇਤੀ ਲੈ ਆਓ ਜੀ। ਖਜ਼ਾਨਚੀ ਇਹ ਸੁਣ ਕੇ ਗਿਆ, ਕੜਾਹ ਪ੍ਰਸ਼ਾਦ ਤਿਆਰ ਕਰਵਾ ਕੇ ਲੈ ਆਇਆ ਹੈ। ਸਿੱਖਾਂ ਨੂੰ, ਜਿੰਨੇ ਵੀ ਉੱਥੇ ਸਿੱਖ ਸੀ ਸਾਰਿਆਂ ਨੂੰ ਬੁਲਾ ਲਿਆ, ਸਾਰੇ ਉੱਥੇ ਆਉਂਦੇ ਆ, ਸਤਿਗੁਰੂ ਮਹਾਰਾਜ ਦੇ ਚਰਨਾਂ ਤੇ ਬੰਦਨਾ ਕਰਦੇ ਆ। ਹੁਣ ਸੋਚਦੇ ਆ, ਇਤਨਾ ਕੜਾਹ ਪ੍ਰਸ਼ਾਦ ਸਤਿਗੁਰੂ ਜੀ ਨੇ ਕਿਉਂ ਤਿਆਰ ਕਰਵਾਇਆ? ਕਈਆਂ ਦੇ ਮਨ ਵਿੱਚ ਇਹ ਹੈ।
ਤੇ ਬਾਬਾ ਰਾਮ ਕੌਰ ਜੀ ਵੀ ਉੱਥੇ ਸੰਗਤ ਵਿੱਚ ਬੈਠੇ ਆ ਜੀ, ਤੇ ਉੱਥੇ ਪੂਰਨ ਮਹਾ ਸਭਾ ਲੱਗੀ ਆ, ਦਸਵੇਂ ਪਾਤਸ਼ਾਹ ਜੀ ਸੋਭ ਰਹੇ ਆ। ਹੁਣ ਸਤਿਗੁਰੂ ਮਹਾਰਾਜ ਨੇ ਬਚਨ ਕੀਤਾ, ਵਿਖਿਓ ਤਿਹਾਵਲ ਕੀ ਦਿਸ਼ ਫੇਰ। ਮਹਾਰਾਜ ਨੇ ਕੜਾਹ ਪ੍ਰਸ਼ਾਦ ਵੱਲ ਤੱਕਿਆ ਹੈ ਤੇ ਮਹਾਰਾਜ ਨੇ ਉਸ ਸਮੇਂ ਆਗਿਆ ਕੀਤੀ, ਕੜਾਹ ਪ੍ਰਸ਼ਾਦ ਭਾਈ ਸਾਰੇ ਛਕ ਲਵੋ ਜੀ, ਲੁੱਟ ਕੇ ਸਭ ਛਕੋ, ਜਿਹਨੇ ਜਿੰਨਾ ਛਕਣਾ ਹੈ ਛਕ ਲਵੋ ਜੀ। ਇਹ ਕਹਿ ਕੇ ਤਾਂ ਸਤਿਗੁਰੂ ਜੀ ਉੱਠ ਕੇ ਜਾਂਦੇ ਆ ਜੀ, ਆਪਣੇ ਮਹਿਲਾਂ ਵਿੱਚ ਜਾ ਕੇ ਬਿਰਾਜਦੇ ਆ। ਪਿੱਛੋਂ ਸਿੰਘਾਂ ਨੇ ਛੇਤੀ ਛੇਤੀ ਬੜੀ ਸ਼ੀਘਰਤਾ ਦੇ ਨਾਲ ਇਹ ਲੁੱਟ ਹੀ ਮਚਾਤੀ ਆ। ਸਾਰੇ ਕੜਾਹ ਪ੍ਰਸ਼ਾਦ ਲੈ ਲੈ ਜਾਂਦੇ ਆ, ਜਿੰਨਾ ਕਿੰਨਾ ਹਰ ਇੱਕ ਨੇ ਲੈ ਲਿਆ, ਆਪਣੇ ਆਪਣੇ ਡੇਰੇ ਜਾ ਕੇ ਛਕਿਆ। ਦੋ ਤਿੰਨ ਚਾਰ ਨੂੰ ਜਿੰਨਾ ਵੀ ਚਾਹੀਦਾ ਸੀ ਇੱਕ ਇੱਕ ਭਾਰੀ ਬਲ ਨਾਲ ਲੈ ਕੇ ਚਲੇ ਗਏ ਆ। ਤੇ ਕੜਾਹ ਪ੍ਰਸ਼ਾਦ ਲੁੱਟਦਿਆਂ ਰੌਲਾ ਵੀ ਪਿਆ, ਦੂਰ ਦੂਰ ਤੱਕ ਗੱਲਾਂ ਹੋਈਆਂ ਨੇ। ਤੇ ਬਾਬਾ ਰਾਮ ਕੋਇਰ ਜੀ ਇਹ ਜਾਣਦੇ ਸੀ ਸਭ ਕੁਝ, ਤੇ ਉਹ ਉਸ ਸਥਾਨ ਤੇ ਅੰਤਰਮੁਖੀ ਹੋ ਗਏ ਆ, ਬਿਲਕੁਲ ਅਚਲ ਸਮਾਧੀ ਲਾ ਕੇ ਬੈਠੇ ਆ ਜੀ। ਲੁੱਟਣ ਵਾਲੇ ਪਾਸੇ ਦੇਖਿਆ ਤੱਕ ਨਹੀਂ, ਗੁਰੂ ਜੀ ਬਾਰੇ ਖਿਆਲ ਆ ਰਹੇ ਆ। ਬਾਬਾ ਰਾਮ ਕੌਰ ਜੀ ਦੀ ਜਿਹੜੀ ਸੰਗਤ ਸੀ ਉਹ ਜਾਣਦੇ ਸੀ ਆਪਣੇ ਗੁਰੂ ਦੀ ਰੀਤ ਨੂੰ, ਉਹ ਵੀ ਨਹੀਂ ਉੱਠੇ, ਉਹ ਵੀ ਬੈਠੇ ਰਹੇ ਆ, ਨਾ ਉੱਥੋਂ ਹਿੱਲੇ ਨਾ ਕੋਈ ਬਚਨ ਕੀਤਾ ਹੈ। ਜਿਉਂ ਕਿ ਤਿਉਂ ਟਿਕ ਰਹੇ ਵਿਚਾਰੇ, ਅਪਰ ਸਿੱਖ ਲੈ ਗਮਣੇ ਸਾਰੇ। ਤੇ ਵਿਚਾਰੇ ਜਿਵੇਂ ਟਿਕੇ ਸੀ ਉਦਾਂ ਹੀ ਟਿਕੇ ਰਹੇ ਆ। ਬਾਕੀ ਸਿੱਖ ਕੜਾਹ ਪ੍ਰਸ਼ਾਦ ਲੈ ਕੇ ਗਏ ਆ। ਤੇ ਜਦੋਂ ਸਮਾਂ ਬੀਤ ਗਿਆ, ਬਾਬਾ ਰਾਮ ਕੌਰ ਜੀ ਦੀ ਸਮਾਧੀ ਖੁੱਲੀ ਆ, ਅੱਖਾਂ ਖੋਲ੍ਹ ਕੇ ਸਿੱਖਾਂ ਨੂੰ ਵੇਖਿਆ ਤੇ ਫੇਰ ਉੱਠ ਕੇ ਆਪਦੇ ਡੇਰੇ ਗਏ। ਇਹ ਪ੍ਰਸੰਗ ਸਾਰਿਆਂ 'ਚ ਫੈਲ ਗਿਆ ਇਹ ਗੱਲ ਵੀ ਭਾਈ ਰਾਮ ਕੌਰ ਜੀ ਜਿਹੜੇ ਆਏ ਆ ਨਾ ਅੰਮ੍ਰਿਤਸਰ ਤੋਂ ਚੱਲ ਕੇ, ਉਹਨਾਂ ਕੜਾਹ ਪ੍ਰਸ਼ਾਦ ਲਿਆ ਹੀ ਨਹੀਂ, ਲੁੱਟਿਆ ਹੀ ਨਹੀਂ। ਉਹ ਤਾਂ ਉੱਥੇ ਸੰਤੋਖ ਬਿਰਤੀ ਦੇ ਨਾਲ ਬੈਠੇ ਰਹੇ। ਤੇ ਕਈ ਇਤਿਹਾਸਕਾਰ ਕਹਿੰਦੇ ਆ ਦੂਜੀ ਵਾਰ ਮਹਾਰਾਜ ਨੇ ਹੋਰ ਪ੍ਰਸ਼ਾਦ ਮੰਗਾ ਕੇ ਹੁਕਮ ਕੀਤਾ, ਜਿਹੜਾ ਗੁਰੂ ਦਾ ਸਿੱਖ ਆ ਸੋ ਜ਼ਰੂਰ ਲੁੱਟੇ। ਫੇਰ ਬਹੁਤਿਆਂ ਨੇ ਲੁੱਟਿਆ, ਥੋੜ੍ਹੇ ਬੈਠੇ ਰਹੇ ਆ। ਤੀਜੀ ਵਾਰੀ ਫੇਰ ਪ੍ਰਸ਼ਾਦ ਕਰਾ ਕੇ ਹੁਕਮ ਕੀਤਾ ਕਿ ਜੋ ਸਿੱਖ ਆ ਉਹ ਨਾ ਲੁੱਟੇ ਤਾਂ ਉਸ ਨੂੰ ਸਿੱਖੀ ਤੋਂ ਖਾਰਜ ਕਰ ਦਿਆਂਗੇ। ਹੋਰ ਸਭ ਨੇ ਲੁੱਟਿਆ, ਪਰ ਭਾਈ ਰਾਮ ਕੋਇਰ, ਭਾਈ ਦਇਆ ਸਿੰਘ, ਪੂਰਨ ਸਿੰਘ, ਵੀਰ ਸਿੰਘ, ਕਰਮ ਸਿੰਘ, ਗੰਡਾ ਸਿੰਘ ਤੇ ਇਹ ਜਿਹੜੇ ਸਿੱਖ ਆ, ਇਹ ਤੇਰਾਂ ਸਿੱਖ ਸੀਗੇ, ਇਹ ਲੁੱਟਣ ਉੱਠੇ ਨਹੀਂ। ਤਾਂ ਇਹਨਾਂ ਦੀ ਗਿਣਤੀ ਤੇਰਾਂ ਆਉਂਦੀ ਆ, ਜਿਨ੍ਹਾਂ ਨੂੰ ਦੇਖ ਕੇ ਗੁਰੂ ਜੀ ਨੇ ਬਚਨ ਕੀਤਾ ਸੀ ਕਿ ਅਸੀਂ ਤਾਂ ਸੰਤੋਖ ਪਰਖਦੇ ਸਾਂ, ਜੋ ਪਰਖ ਲਿਆ ਹੈ। ਗੁਰੂ ਮਹਾਰਾਜ ਦੇ ਘਰ ਦੇ ਵਿੱਚ ਸੱਤ ਸੰਤੋਖ ਵਾਲੇ ਸਿੱਖ ਵੀ ਬਹੁਤ ਆ। ਤੇ ਮਹਾਰਾਜ ਜੀ ਨੇ ਆਖਿਆ ਸੀ ਕਿ ਉਹਨਾਂ ਤੋਂ ਹੀ ਸਤੋ ਗੁਣੀ ਨਿਰਮਲ ਪੰਥ ਫੈਲੇਗਾ, ਜੋ ਰਹਿੰਦੀ ਦੁਨੀਆ ਤੱਕ ਰਹੇਗਾ। ਭਾਈ ਸਿੱਖੋ, ਇਸ ਤਰ੍ਹਾਂ ਵੀ ਆਖਿਆ ਸੀ।
ਸਿੱਖਾਂ ਦੇ ਵਿੱਚ ਸਾਧੂ ਬਿਰਤੀ ਵਾਲੇ ਸਿੱਖ ਵੀ ਹੋਣਗੇ, ਤਿਉਂ ਖਾਲਸੇ ਵਿੱਚ ਇਹੋ ਜਿਹੇ ਸੰਤ ਵੀ ਹੋਣਗੇ। ਹੁਣ ਇਹ ਸਤਿਗੁਰੂ ਮਹਾਰਾਜ ਨੇ ਜੋ ਕਲਾ ਵਰਤਾਈ ਆ ਕਿ ਕੜਾਹ ਲੁੱਟਿਆ ਜਾਵੇ, ਪ੍ਰਸ਼ਾਦ ਲੁੱਟਿਆ ਜਾਵੇ, ਇਹ ਅਸਲ ਦੇ ਵਿੱਚ ਸੰਗਤ ਜੀ ਇਹਦੇ ਪਿਛਲਾ ਮਨੋਰਥ ਕੀ ਆ, ਇਹ ਦ੍ਰਿਸ਼ਟਾਂਤ ਤੇ ਸਾਖੀ ਤੋਂ ਸਮਝਣ ਦਾ ਯਤਨ ਕਰੀਏ। ਇਹ ਸਾਖੀ ਸਿੱਖ ਆਦਰਸ਼ ਨੂੰ ਇਹ ਦੱਸਦੀ ਆ ਵੀ ਇਤਨੀ ਲੁੱਟ ਖਸੁੱਟ ਹੋਣ ਦੇ ਬਾਵਜੂਦ ਵੀ ਜੋ ਬੰਦਾ ਇਹਦੇ ਵਿੱਚ ਹਿੱਸਾ ਨਹੀਂ ਲੈਂਦਾ, ਉਹ 'ਤੇ ਗੁਰੂ ਦੀ ਵਿਸ਼ੇਸ਼ ਪ੍ਰਸੰਨਤਾ ਹੁੰਦੀ ਆ। ਤੇ ਹੁਣ ਵਰਤਮਾਨ ਦੇ ਵਿੱਚ ਵੀ ਸਿੱਖਾਂ ਦੀ ਇਹੋ ਜਿਹੀ ਹਾਲਤ ਆ, ਦੇਖੀਏ ਜਿਨ੍ਹਾਂ ਸਿੱਖਾਂ 'ਤੇ ਸਤਿਗੁਰ ਦੀ ਬਖਸ਼ਿਸ਼ ਆ, ਉਹ ਤਾਂ ਗੁਰੂ ਦੇ ਬਚਨਾਂ 'ਤੇ ਪਹਿਰਾ ਦਿੰਦੇ ਆ। ਜਿਹੜੇ ਕੱਚੇ ਪਿੱਲੇ ਸਿੱਖ ਹੁੰਦੇ ਆ, ਬਾਹਰ ਮੁਖੀ ਹੁੰਦੇ ਆ, ਭੇਖੀ ਹੁੰਦੇ ਆ, ਤੇ ਉਹਨਾਂ ਦੇ ਕੁਕਰਮ ਆਪੇ ਹੀ ਜ਼ਾਹਰ ਹੋ ਜਾਂਦੇ ਸਮਾਂ ਪਾ ਕੇ। ਇਸ ਕਰਕੇ ਇਹ ਭਾਈ ਰਾਮ ਕੋਇਰ ਜੀ, ਉਹਨਾਂ ਦੀ ਅਵਸਥਾ ਜਿਨ੍ਹਾਂ ਵਾਸਤੇ ਸੋਨਾ ਤੇ ਮਿੱਟੀ ਇੱਕ ਬਰਾਬਰ ਹੈ, ਜਦੋਂ ਪਤਾ ਲੱਗਿਆ ਇਤਨਾ ਸੰਤੋਖ, ਹੱਥ ਵੀ ਬਾਹਰ ਨਹੀਂ ਸੀ ਕੱਢੇ। ਮਾਤਾ ਗੁਜਰੀ ਜੀ ਨੇ ਜਦੋਂ ਕੰਨਾਂ ਨਾਲ ਗੱਲ ਸੁਣੀ ਆ ਕਿ ਦੁੱਖ ਸੁੱਖ ਵਿੱਚ ਇੱਕ ਸਮਾਨ ਬਿਰਤੀ ਹੈ, ਉਹਨਾਂ ਨੇ ਧੰਨ ਧੰਨ ਸੰਤ ਜੀ ਆਖਿਆ ਹੈ, ਧੰਨ ਧੰਨ ਮਾਤਾ ਜੀ ਕਹੈ, ਇਹ ਬ੍ਰਿਤ ਬੜ ਭਾਗਣ ਤੇ ਲਹੈ, ਕਿ ਇਹ ਐਸੇ ਸੰਤ ਦੇ ਮੈਨੂੰ ਦਰਸ਼ਨ ਹੋ ਗਿਆ, ਮੈਂ ਵੱਡੇ ਭਾਗਾਂ ਵਾਲੀ ਹਾਂ। ਇਸ ਤਰ੍ਹਾਂ ਸੰਗਤ ਜੀ ਭਾਈ ਰਾਮ ਕੋਇਰ ਜੀ ਦੀ ਉੱਥੇ ਬੜੀ ਸੋਭਾ ਹੋਈ ਆ। ਫਿਰ ਸਤਿਗੁਰੂ ਜੀ ਨੇ ਦੀਵਾਨ ਸਜਾਇਆ, ਸਿੱਖਾਂ ਨੂੰ ਸੰਬੋਧਨ ਕੀਤਾ ਕਿ ਹਰ ਇੱਕ ਸਿੱਖ ਦੇ ਵਿੱਚ ਸਬਰ ਸੰਤੋਖ ਹੋਣਾ ਬੜਾ ਜ਼ਰੂਰੀ ਆ। ਸੰਤੋਖ ਸਿਮਰਨ ਤੋਂ ਬਿਨਾਂ ਨਹੀਂ ਹੋ ਸਕਦਾ, ਨਾਮ ਤੋਂ ਬਿਨਾਂ ਨਹੀਂ ਹੋ ਸਕਦਾ। ਭੁੱਲ ਚੁੱਕ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।